Yuvraj Bharat ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਇੱਕ ਵਾਰੀ ਫਿਰ ਤੋਂ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਸ਼੍ਰੀ AMRITSAR ਦੇ ਵਿੱਚ ਸਵਾਗਤ ਕਰਦੇ ਹਾਂ। ਤਾਂ ਅੱਜ ਅਸੀਂ ਆਏ ਹਾਂ AMRITSAR ਦੇ ਹਲਕਾ ਵੈਸਟ ਵਾਰਡ ਨੰਬਰ 71 ਦੇ ਵਿੱਚ। ਤਾਂ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ, ਸਾਡੇ ਨਾਲ ਪਾਰਟੀ ਦੇ ਇੱਕ ਐਸੇ ਕਾਰਜਕਰਤਾ ਜੁੜੇ ਨੇ ਜਿਨ੍ਹਾਂ ਨੂੰ ਕਾਫੀ ਲੰਬਾ ਸਮਾਂ ਹੋ ਗਿਆ ਪਾਰਟੀ ਦੇ ਵਿੱਚ ਸੇਵਾ ਕਰਦੇ ਹੋਏ। ਅਗਰ ਉਹਨਾਂ ਨੂੰ ਅਸੀਂ ਖੁਦ ਦੇਖਿਆ ਸੀ ਆਪਣੀ ਅੱਖਾਂ ਦੇ ਨਾਲ, ਤਾਂ ਸੜਕਾਂ ਦੇ ਉੱਤੇ ਪਾਰਟੀ ਦੇ ਨਾਲ ਜਿਹੜੇ ਪੋਸਟਰ ਵਗੈਰਾ, ਪਾਰਟੀ ਦਾ ਝੰਡਾ ਚੁੱਕ ਕੇ ਪਾਰਟੀ ਦੇ ਗੁਣ ਗਾਉਂਦੇ ਸੀ। ਪਾਰਟੀ ਵੀ ਕਿਹੜੀ ਸੀ? ਜਿਹੜੀ ਇਸ ਟਾਈਮ ਮੌਜੂਦਾ ਸਰਕਾਰ ਹੈ, ਆਮ ਆਦਮੀ ਪਾਰਟੀ ਸਰਕਾਰ। ਉਹਦੇ ਨਾਲ ਹੀ ਸਾਡੇ ਨਾਲ ਜੁੜ ਚੁੱਕੇ ਨੇ ਇਸ ਟਾਈਮ ਸਾਡੇ ਆਪਣੇ ਅਜ਼ੀਜ਼ ਪੰਕਜ ਸ਼ਰਮਾ ਔਰ ਖਾਸ ਕਰਕੇ ਮੇਰੇ ਛੋਟੇ ਬ੍ਰਦਰ। ਤਾਂ ਗੱਲ ਕਰਦੇ ਹਾਂ। ਪੰਕਜ ਜੀ, ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਆਪਣੇ ਚੈਨਲ ਦੇ ਉੱਤੇ। ਤਾਂ ਪਾਰਟੀ ਵੱਲੋਂ ਇੱਕ ਅਹੁਦਾ ਨਵਾਜਿਆ ਗਿਆ ਤੁਹਾਨੂੰ, ਮੀਡੀਆ the I think ਕੁਝ ਬਣਾਇਆ ਗਿਆ ਵਾ। ਕੀ ਅਹੁਦਾ ਕੀ ਹੈ ਪੂਰਾ?
ਸਭ ਤੋਂ ਪਹਿਲਾਂ ਤੇ Yuvraj Bharat ਚੈਨਲ ਦਾ ਤੁਹਾਡੇ ਸਾਰਿਆਂ ਦਾ ਇੱਥੇ ਬਹੁਤ ਤੇ ਬਹੁਤ ਬਹੁਤ ਧੰਨਵਾਦ। ਜਿਹੜਾ ਅਹੁਦਾ ਨਿਵਾਜਿਆ ਗਿਆ ਆਮ ਆਦਮੀ ਪਾਰਟੀ ਦੇ ਵੱਲੋਂ, ਉਹ ਹਲਕਾ ਪੱਛਮੀ ਦਾ ਮੀਡੀਆ ਕੋਆਰਡੀਨੇਟਰ ਦੇ ਵੱਲੋਂ ਅਹੁਦਾ ਨਿਵਾਜਿਆ ਗਿਆ। ਮੈਂ ਆਪਣੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਮਾਣਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਆਪਣੇ ਹਲਕਾ ਪੱਛਮੀ ਦੇ ਐਮਐਲਏ ਸਾਹਿਬ ਡਾਕਟਰ ਜਸਬੀਰ ਸਿੰਘ ਸੰਧੂ ਜੀ, ਸਾਡੇ ਮਾਝੇ ਜ਼ੋਨ ਦੇ ਇੰਚਾਰਜ ਸਰਦਾਰ ਅਰਵਿੰਦਰ ਸਿੰਘ ਭੱਟੀ ਜੀ, ਵਰੁਣ ਰਾਣਾ ਜੀ, ਸਾਡੇ ਮਠਾਰੂ ਸਾਹਿਬ ਜ਼ਿਲ੍ਹਾ ਇੰਚਾਰਜ, ਅਸੀਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਤੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ ਕਿ ਮੈਂ ਇਹ ਵਾਲਾ ਮੀਡੀਆ ਦਾ ਜਿਹੜਾ ਪਦਭਾਰ ਜਿਹੜਾ ਸੰਭਾਲ ਸਕਾਂ।
ਮੈਂ ਜਿੰਨੀ ਮਿਹਨਤ ਤੁਸੀਂ ਕੀਤੀ ਹੈ, ਕਾਫੀ ਲੰਬਾ ਅਰਸਾ ਮੈਂ ਵੀ ਦੇਖਦਾ ਰਿਹਾ ਵਾਂ ਤੁਹਾਨੂੰ ਕਿ ਸੜਕਾਂ ਦੇ ਉੱਤੇ ਅੱਧੀ ਅੱਧੀ ਰਾਤੀ, ਰਾਤੀ ਤਕਰੀਬਨ 1-1, 2-2 ਵਜੇ ਵੀ ਮੈਂ ਕਦੀ ਕਿਤੋਂ ਫੰਕਸ਼ਨ ਤੋਂ ਆਉਂਦਾ ਸਾਂ ਤਾਂ ਤੁਸੀਂ ਪਾਰਟੀ ਦੇ ਪੋਸਟਰ ਫੜ ਕੇ ਦੀਵਾਰਾਂ 'ਤੇ ਲਗਾਉਂਦੇ ਹੁੰਦੇ ਸੀ ਔਰ ਉਹ ਸਮਾਂ ਮੈਨੂੰ ਵੀ ਯਾਦ ਹੈ। ਪਰ ਉਦੋਂ ਹਾਲੇ ਕਿ ਪਾਰਟੀ ਪੰਜਾਬ ਦੇ ਵਿੱਚ ਪ੍ਰੋਪਰ ਹੋਂਦ 'ਚ ਨਹੀਂ ਸੀ। ਇਹ ਮੈਂ ਗੱਲ ਕਰਦਾ ਪਿਆ ਮੈਂ ਪਿਛਲੇ ਇਲੈਕਸ਼ਨ ਨਹੀਂ, ਉਸ ਤੋਂ ਪਿਛਲੇ ਇਲੈਕਸ਼ਨ ਦੇ ਵਿੱਚ ਜਦੋਂ I think ਦੋ ਤਿੰਨ ਸੀਟਾਂ ਹੀ ਆਈਆਂ ਸੀ ਜਦੋਂ, ਉਦੋਂ ਦਾ ਤੁਸੀਂ ਲੱਗੇ ਹੋ ਕਿ ਤੁਹਾਡੇ ਵੱਲੋਂ ਦੀ ਉਹ ਤੁਹਾਡੇ ਜੈਸੇ ਕਈ ਜੁਝਾਰੂ ਕਾਰਜਕਰਤਾ ਜਿਨ੍ਹਾਂ ਦੇ ਵੱਲੋਂ ਦੀ ਕਿ ਉਹ ਇੱਕ ਕਿਹਾ ਜਾਂਦਾ ਨਾ, ਇੱਕ ਬੀਜ ਰੱਖਿਆ, ਬੀਜ ਤੋਂ ਬੂਟਾ ਬਣਿਆ, ਬੂਟੇ ਤੋਂ ਇੱਕ ਛੋਟਾ ਜਿਹਾ ਪੇੜ, ਫਿਰ ਪੇੜ ਦੇ ਨਾਲ ਇੰਨੀਆਂ ਸ਼ਾਖਾਵਾਂ ਤੇ ਅੱਜ ਪੰਜਾਬ ਦੇ ਵਿੱਚ ਤਕਰੀਬਨ 92 ਸੀਟਾਂ ਦੇ ਨਾਲ ਤੁਹਾਡੀ ਆਪਣੀ ਭਗਵੰਤ ਮਾਨ ਸਰਕਾਰ ਔਰ ਸਾਡੀ ਆਪਣੀ ਆਮ ਆਦਮੀ ਪਾਰਟੀ ਸਰਕਾਰ ਹੈ, ਜਿਹੜੀ ਕਿ ਇੱਥੇ ਮੌਜੂਦਾ ਸਰਕਾਰ ਹੈ। ਚਲੋ ਕੰਮ ਹਰ ਸਰਕਾਰਾਂ ਆਉਂਦੇ ਆ, ਆਪਣੇ ਆਪਣੇ ਵੱਲੋਂ ਤੇ ਵਧੀਆ ਕਰਦੇ ਵਾ। ਤੁਹਾਨੂੰ ਜਿਹੜਾ ਅਹੁਦਾ ਮਿਲਿਆ ਵਾ, ਇਹਦੇ ਵਿੱਚ ਤੁਹਾਡਾ ਕੀ ਰੋਲ ਹੈਗਾ ਜੀ ਵੈਸੇ ਮੇਨ?
ਦੇਖੋ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਪਾਰਟੀ ਨੂੰ ਬੀਜ, ਮੇਰੇ ਵਰਗੇ ਹਜ਼ਾਰਾਂ ਲੱਖਾਂ ਵਲੰਟੀਅਰ ਜਿਹੜੇ ਪਾਰਟੀ ਦੇ ਨਾਲ ਸ਼ਾਮਿਲ ਹੋਏ ਜਦੋਂ ਪਾਰਟੀ ਹੋਂਦ ਵਿੱਚ ਆਈ। ਉਸ ਤੋਂ ਬਾਅਦ ਸਾਡੇ ਵਰਗਿਆਂ ਨੇ ਕਾਫੀਆਂ ਨੇ ਆਣ ਕੇ ਵੀਰਾਂ ਨੇ ਜਿਹੜਾ ਪਾਰਟੀ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਤੇ ਘਰ ਘਰ ਦੇ ਵਿੱਚ ਇੱਕ ਸੰਦੇਸ਼ਾ ਲੈ ਕੇ ਆਂਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਓ। ਤੇ ਜਿਹੜੀਆਂ ਪੁਰਾਣੀਆਂ ਰਵਾਇਤਾਂ ਪਾਰਟੀ ਸੀ, ਜਿਨ੍ਹਾਂ ਨੇ ਆਣ ਕੇ ਸਰਕਾਰਾਂ ਨੂੰ ਸਿਰਫ, ਲੋਕਾਂ ਨੂੰ ਸਿਰਫ ਲੁੱਟਿਆ ਕੁੱਟਿਆ, ਤੇ ਆਮ ਆਦਮੀ ਪਾਰਟੀ ਹੁਣ ਤੱਕ ਦੇਖਿਆ ਜਾਵੇ ਤਾਂ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ। ਤੇ ਜਿੱਥੇ ਤੱਕ ਮੇਰੇ ਰੋਲ ਦੀ ਗੱਲ ਕਰ ਰਹੇ ਹੋ ਇਸ ਪਾਰਟੀ ਦੇ ਵਿੱਚ, ਤੇ ਜਿਹੜਾ ਹੁਣ ਮੀਡੀਆ ਇੰਚਾਰਜ ਲਗਾਇਆ ਗਿਆ, ਇਹਦੇ ਵਿੱਚ ਇਹ ਹੈ ਕਿ ਲੋਕਾਂ ਦੀ ਜਿਹੜੀਆਂ ਮੁੱਢਲੀਆਂ ਜਿਹੜੀਆਂ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ, ਉਹਨਾਂ ਨੂੰ ਜਿਹੜਾ ਪ੍ਰੋਬਲਮਸ ਆ ਰਹੀਆਂ ਨੇ, ਮੁਸ਼ਕਲਾਂ ਆ ਰਹੀਆਂ ਨੇ, ਜਾਂ ਉਹਨਾਂ ਨੂੰ ਸਰਕਾਰ ਤੱਕ ਪਹੁੰਚਾਉਣਾ ਅਤੇ ਸਰਕਾਰ ਦੀਆਂ ਨੀਤੀਆਂ ਨੂੰ ਉਹ ਘਰ ਘਰ ਪਹੁੰਚਾਉਣ ਦੀ ਹੋਵੇਗੀ।
ਕਿਉਂਕਿ ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ, ਲੰਬੇ ਦੇ ਮੈਨੂੰ ਵੀ ਤਕਰੀਬਨ ਮੇਰੀ ਏਜ ਅਗਰ 50 ਸਾਲ ਹੋ ਗਏ ਆ, ਉਮਰ ਦਰਾਜ਼ ਇੱਕ ਤਰ੍ਹਾਂ ਦੇ ਹੋ ਚੁੱਕੇ ਨਿਕਲ ਗਏ ਔਰ ਅੱਜ ਤੱਕ ਕਦੀ ਕਿਸੇ ਸਰਕਾਰ ਵੱਲੋਂ ਇੱਕ ਮੁਹਿੰਮ ਨਹੀਂ ਚਲਾਈ ਗਈ ਸੀ ਯੁੱਧ ਨਸ਼ੇ ਵਿਰੁੱਧ, ਜਿਹੜਾ ਕਿ ਪੰਜਾਬ ਦੇ ਵਿੱਚ ਇੱਕ ਛੇਵਾਂ ਦਰਿਆ ਵਗਦਾ ਪਿਆ ਵਾ, ਜਿਹਦੇ ਵਿੱਚ ਅੱਜ ਅਗਰ ਦੇਖਿਆ ਜਾਂਦਾ ਸੀ ਕਿ ਪਹਿਲਾਂ ਇੱਕ ਪੀੜ੍ਹੀ ਸੀ, ਪਰ ਹੁਣ ਦੇਖ ਰਹੇ ਕਿ ਹਰ ਏਜ ਗਰੁੱਪ ਦਾ, ਚਾਹੇ ਉਹ ਕੋਈ 12-13 ਸਾਲ ਦਾ ਬੱਚਾ ਹੈ ਜਾਂ 50-60 ਸਾਲ ਦਾ ਬਜ਼ੁਰਗ ਵੀ ਹੈ, ਉਹ ਵੀ ਇਹਦੀ ਗ੍ਰਿਫਤ 'ਚ ਆਇਆ ਵਾ। ਔਰ ਬੜਾ ਅੱਛਾ ਕੰਮ ਜਿਹੜਾ ਕਿ ਸਾਡੀ ਭਗਵੰਤ ਮਾਨ ਸਰਕਾਰ ਵੱਲੋਂ ਕੀਤਾ ਗਿਆ ਵਾ। ਔਰ ਖਾਸ ਕਰ ਮੈਂ ਸੋਚਦਾ ਵਾਂ ਕਿ ਤੁਹਾਡੇ ਕਾਰਜਕਰਤਾ ਦੇ ਨਾਲ ਕਹਿੰਦੇ ਨੇ ਕਿ ਅਗਰ ਸੈਨਾ ਹੋਏਗੀ ਤੇ ਰਾਜਾ ਜੰਗ ਜਿੱਤ ਪਾਉਂਦਾ ਵਾ, ਤਾਂ ਉਹਦੇ 'ਚ ਵੀ ਰੋਲ ਤੁਹਾਡੇ 'ਚ ਅਦਾ ਹੋਇਆ ਕੋਈ?
ਜੀ, ਯੁੱਧ ਨਸ਼ਾ ਵਿਰੁੱਧ ਦਾ ਜਿਹੜਾ ਦੇਖੋ ਉਪਰਾਲਾ ਜਿਹੜਾ ਕੀਤਾ ਗਿਆ ਮਾਨ ਸਰਕਾਰ ਦੇ ਵੱਲੋਂ, ਉਹ ਪਿਛਲੀ ਕਿਸੇ ਸਰਕਾਰ ਦੇ ਵੱਲੋਂ ਨਹੀਂ ਕੀਤਾ ਗਿਆ। ਜਿਹੜਾ ਅਸੀਂ ਇਸੇ ਏਜੰਡੇ ਦੇ ਨਾਲ ਆਏ ਸੀ, ਜਿਹੜਾ ਪੰਜਾਬ ਦੇ ਵਿੱਚ ਜਿਹੜਾ ਨਸ਼ਾ, ਜਿਹੜਾ ਕਿਉਂਕਿ ਨਸ਼ਾ ਇੱਕ ਕੋਹੜ ਹੈ, ਬਿਮਾਰੀ ਆ, ਜਿਹੜੇ ਘਰ ਦੇ ਵਿੱਚ ਵੜ ਜਾਂਦਾ ਉਹ ਬਿਮਾਰੀ ਪੂਰੇ ਪਰਿਵਾਰ ਨੂੰ ਖਤਮ ਕਰਦੀ ਆ, ਉਸ ਇਨਸਾਨ ਨੂੰ ਖਤਮ ਕਰਦੀ ਆ, ਉਸ ਦੇ ਰਿਸ਼ਤੇਦਾਰਾਂ ਨੂੰ, ਉਸ ਦੇ ਇਲਾਕਾ ਨਿਵਾਸੀਆਂ ਨੂੰ ਜਿਹੜੇ ਹੈਗੇ ਉਹ ਸਾਰਿਆਂ ਦੇ ਉੱਪਰ ਇਫੈਕਟ ਕਰਦੀ ਆ, ਜਿਹੜਾ ਨਸ਼ਾ ਜਿਹੜਾ ਕਿਸੇ ਦੇ ਵੀ ਘਰ ਦੇ ਵਿੱਚ ਵੜ ਜਾਂਦਾ। ਸੋ ਸਭ ਤੋਂ ਜ਼ਿਆਦਾ ਮਾੜਾ ਚੀਜ਼ ਇਸ ਵੇਲੇ ਪੰਜਾਬ ਦੇ ਵਿੱਚ ਨਸ਼ਾ ਹੀ, ਉਸੇ ਚੀਜ਼ ਨੂੰ ਖਤਮ ਕਰਨ ਦੇ ਲਈ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਅਤੇ ਪੰਜਾਬ ਪੁਲਿਸ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਸਹਿਯੋਗੀ ਬਣ ਕੇ ਸਾਰਾ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਹੀ ਆ। ਅਤੇ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਲੋਕਾਂ ਦੇ ਘਰ ਵੀ ਢਾਹ ਦਿੱਤੇ ਗਏ ਆ, ਉਹਨਾਂ ਦੇ ਜਿਹੜੇ ਜਿਹੜੇ ਨਸ਼ੇ ਦੇ ਵਪਾਰੀ ਸੀ, ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਹੋਰ ਯਕੀਨ ਦਿਵਾਉਂਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੇ ਜਿਹੜੇ ਵੀ ਨਸ਼ੇ ਦੇ ਤਸਕਰ, ਸੌਦਾਗਰ ਜਿਹੜੇ ਨਸ਼ੇ ਦੇ ਹੈਗੇ ਆ, ਉਹਨਾਂ ਦੇ ਵੀ ਘਰ, ਚਾਹੇ ਉਹ ਕੋਠੀਆਂ ਹੋਣ, ਚਾਹੇ ਉਹ ਘਰ ਹੋਣ, ਚਾਹੇ ਜੋ ਮਰਜ਼ੀ ਹੋਵੇ, ਉਹਨਾਂ ਤੋਂ ਘਰ ਢਾਏ ਜਾਣਗੇ, ਕਿਉਂਕਿ ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵਾ, ਕਿਉਂਕਿ ਜਿਹੜਾ ਨਸ਼ਾ ਉਹ ਵੇਚਦੇ ਆ, ਜਿਸ ਤਰ੍ਹਾਂ ਕਿਸੇ ਦੇ ਘਰ ਜਾ ਕੇ ਉਹਨਾਂ ਦੇ ਧੀਆਂ ਪੁੱਤ ਮਰਦੇ ਆ, ਅਤੇ ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਉਹਨਾਂ ਦੇ ਘਰ ਜਿਹੜੇ ਉਹ ਪੈਸੇ ਦੇ ਨਾਲ ਬਣੇ ਉਹ ਵੀ ਢੱਠਣੇ ਚਾਹੀਦੇ।
ਤਾਂ ਪੰਕਜ ਜੀ, ਕੁਝ ਦਿਨਾਂ ਦੇ ਵਿੱਚ ਫਿਰ ਤੁਹਾਡੀ ਅਗਨੀ ਪ੍ਰੀਖਿਆ ਇੱਕ ਸ਼ੁਰੂ ਹੋ ਰਹੀ ਆ, ਕਿਉਂਕਿ ਇਲੈਕਸ਼ਨ ਆ ਰਹੇ ਨੇ, ਬਾਈ ਇਲੈਕਸ਼ਨ ਹੈ ਤਰਨ ਤਾਰਨ ਦੇ ਵਿੱਚ, ਉਹਦੇ 'ਚ ਵੀ ਤੁਹਾਡਾ ਕੋਈ ਰੋਲ ਪਲੇ ਹੋਏਗਾ?
ਦੇਖੋ, ਪਾਰਟੀ ਨੇ ਜਿੱਥੇ ਤੱਕ ਹੁਣ ਤੱਕ ਜਿੱਥੇ ਵੀ ਡਿਊਟੀ ਲਗਾਈ ਹੈ, ਚਾਹੇ ਉਹ ਗੁਜਰਾਤ ਹੋਵੇ, ਦਿੱਲੀ ਇਲੈਕਸ਼ਨ ਹੋਵੇ, ਹਿਮਾਚਲ ਹੋਵੇ, ਹਰਿਆਣਾ, ਹੁਣ ਜਿੱਥੇ ਵੀ ਇਲੈਕਸ਼ਨ ਵਿੱਚ ਡਿਊਟੀ ਲੱਗੀ ਆ ਅਤੇ ਅਸੀਂ ਉੱਥੇ ਆਪਣੇ ਸਾਰੀ ਟੀਮ ਦੇ ਨਾਲ ਉੱਥੇ ਪਹੁੰਚੇ ਹਾਂ। ਹੁਣ ਵੀ ਪਾਰਟੀ ਜਿੱਥੇ ਸਾਨੂੰ ਜਿਹੜੇ ਪਲੇਟਫਾਰਮ ਦੇ ਉੱਪਰ ਡਿਊਟੀ ਲਗਾਏਗੀ, ਅਸੀਂ ਉਹ ਤਨਦੇਹੀ ਦੇ ਨਾਲ ਪਰਫੋਰਮ ਕਰਾਂਗੇ। ਬਾਕੀ ਪੰਜਾਬ ਦੇ ਲੋਕ ਹੁਣ ਬਹੁਤ ਖੁਸ਼ ਨੇ ਅਤੇ ਤਰਨ ਤਾਰਨ ਦੇ ਇਲੈਕਸ਼ਨ ਦੇ ਵਿੱਚ ਜਿਹੜਾ ਹੈਗਾ ਵਾ ਉਹ ਪੰਜਾਬੀਆਂ ਵੱਲੋਂ ਇੱਕ ਹੋਰ ਸੁਨੇਹਾ ਲੱਗ ਜਾਏਗਾ ਕਿ ਆਮ ਆਦਮੀ ਪਾਰਟੀ ਦੀ ਇੱਕ ਸੀਟ ਹੋਰ ਵਧਣ ਜਾ ਰਹੀ ਆ ਆਉਣ ਵਾਲੇ ਸਮੇਂ ਦੇ ਵਿੱਚ। ਕਿਉਂਕਿ ਪਾਰਟੀ ਦੇਖੋ ਹੁਣ ਜਿਸ ਤਰ੍ਹਾਂ ਜਿਹੜਾ ਬਿਜਲੀ ਦੇ ਯੂਨਿਟਾਂ ਨੂੰ ਲੈ ਕੇ ਗੱਲ ਕਰ ਲਈਏ, 600 ਯੂਨਿਟ ਜਿਹੜੇ ਉਹ ਮਾਫ ਕਰ ਰਹੇ ਆ, ਕਿਸੇ ਪੁਰਾਣੀ ਸਰਕਾਰ ਦੇ ਕਿਸੇ ਇੱਕ ਵੀ ਬੰਦੇ ਨੇ ਜਿਹੜਾ ਇਸ ਘਰ ਦੇ ਵੱਲ, ਇਸ ਲਾਈਨ ਵੱਲ ਨਹੀਂ ਸੀ ਝਾਤੀ ਮਾਰੀ। ਦੂਸਰੇ ਨੰਬਰ 'ਤੇ ਆਪਾਂ ਗੱਲ ਕਰੀਏ ਐਜੂਕੇਸ਼ਨ ਦੀ, ਜਿਹੜਾ ਸਿੱਖਿਆ ਮੁਹਿੰਮ ਚੱਲੀ ਆ ਪੰਜਾਬ ਸਰਕਾਰ ਦੇ ਵੱਲੋਂ, ਉਹ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਚਲਾਈ ਗਈ ਆ। ਮੁਹੱਲਾ ਕਲੀਨਿਕ ਦੀ ਗੱਲ ਕਰ ਲਈਏ ਤਾਂ ਉਹ ਵੀ ਬੜੇ ਵਧੀਆ ਤਰੀਕੇ ਦੇ ਨਾਲ ਚਲਾਈ ਜਾ ਰਹੇ ਆ।
ਸਿਸਟਮੈਟਿਕਲ ਸਾਰੇ ਕੰਮ ਹੋ ਰਹੇ,
ਸਿਸਟਮੈਟਿਕਲੀ ਤਰੀਕੇ ਦੇ ਨਾਲ ਸਾਰੇ ਚੱਲ ਰਿਹਾ ਇਹ ਹੌਲੀ ਹੌਲੀ, ਕਿਉਂਕਿ 3 ਸਾਲ ਹੀ ਹਲੇ, 3.5 ਸਾਲ ਹੀ ਹੋਏ ਸਾਡੀ ਸਰਕਾਰ ਆਈ ਨੂੰ, ਅਤੇ ਤੁਸੀਂ ਦੇਖੋ ਕਿ 3.5 ਸਾਲ ਦੇ ਵਿੱਚ ਇੰਨਾ ਵਧੀਆ ਤਰੀਕੇ ਦੇ ਨਾਲ ਕੰਮ ਹੋਏ ਆ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਧੀਆ ਤਰੀਕੇ ਦੇ ਨਾਲ।
ਕਿਉਂਕਿ ਇਹਨਾਂ ਕੰਮਾਂ ਦੇ ਵਿੱਚ ਅਗਰ ਦੇਖਿਆ ਜਾਂਦਾ ਤਾਂ ਰੋਲ ਪਲੇ ਜਿਹੜਾ ਹੁੰਦਾ ਉਹ ਇੱਕ ਜੁਝਾਰੂ ਕਾਰਜਕਰਤਾ ਦਾ ਹੁੰਦਾ।
ਔਰ ਸਭ ਤੋਂ ਪਹਿਲਾਂ ਟੀਮ ਨੇ ਅਗਰ ਸੈਟਅਪ ਕੀਤਾ ਸੀ ਆਮ ਆਦਮੀ ਪਾਰਟੀ ਵੱਲੋਂ, ਤਾਂ ਉਹਦੇ ਵੱਲੋਂ ਕਾਰਜਕਰਤਾ ਇਕੱਠੇ ਕੀਤੇ ਗਏ ਸੀ ਹਰ ਗਲੀ ਹਰ ਨੁੱਕੜ ਦੇ ਵਿੱਚੋਂ। ਕੀ ਕਮੀਆਂ, ਕੀ ਪੇਸ਼ੀਆਂ ਜਿਹੜੀਆਂ ਕਿ ਦਰਪੇਸ਼ ਆਉਂਦੀਆਂ ਪਈਆਂ ਸੀ ਲੋਕਾਂ ਨੂੰ, ਉਹਦੇ ਵਾਸਤੇ ਕੰਮ ਕੀਤੇ ਗਏ ਨੇ ਸੀ। ਹੁਣ ਜਿਸ ਤਰ੍ਹਾਂ ਕਿ ਤੁਹਾਨੂੰ ਅਹੁਦਾ ਮਿਲ ਗਿਆ ਵਾ, ਤਾਂ ਪਾਰਟੀ ਦੇ ਨਾਲ ਇਸ ਤਰ੍ਹਾਂ ਮੋਢੇ ਨਾਲ ਮੋਢਾ ਲਗਾ ਕੇ ਚੱਲੋਗੇ ਤੁਸੀਂ?
ਜੀ ਸਰ, ਅਸੀਂ ਪਹਿਲਾਂ ਵੀ ਮੋਢੇ ਨਾਲ ਮੋਢਾ ਲਗਾ ਲਗਾ ਕੇ ਪਾਰਟੀ ਨਾਲ ਖੜ੍ਹੇ ਸੀ। ਹੁਣ ਵੀ ਅਸੀਂ ਜਿਸ ਤਰ੍ਹਾਂ ਵੀ ਸਾਨੂੰ ਆਦੇਸ਼ ਹੋਣਗੇ, ਅਸੀਂ ਉਸੇ ਤਰੀਕੇ ਦੇ ਨਾਲ ਹੀ ਅੱਗੇ ਪਾਰਟੀ ਦੇ ਲਈ ਵੀ ਕੰਮ ਕਰਾਂਗੇ ਅਤੇ ਲੋਕਾਂ ਦੇ ਲਈ ਵੀ ਕੰਮ ਕਰਾਂਗੇ, ਕਿਉਂਕਿ ਸਰਕਾਰ ਜਿਹੜੀ ਆ ਉਹ ਲੋਕਾਂ ਨੇ ਚੁਣਨੀ ਹੁੰਦੀ ਆ ਅਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਅਸੀਂ ਦੂਰ ਕਰਾਂਗੇ ਅਤੇ ਅਸੀਂ ਇੱਕ ਵਾਰੀ ਫਿਰ ਸਰਕਾਰ ਹੋਂਦ ਵਿੱਚ ਲੈ ਕੇ ਆਵਾਂਗੇ।
ਕਿਤੇ ਇਹ ਤਾਂ ਨਹੀਂ ਲੱਗਦਾ ਕਿ ਪਾਰਟੀ ਨੇ ਤੁਹਾਡੀ ਕੁਆਲਿਟੀ ਦੇਖ ਕੇ ਕੋਈ ਅਹੁਦਾ ਛੋਟਾ ਦੇ ਦਿੱਤਾ?
ਨਹੀਂ, ਦੇਖੋ, ਪਾਰਟੀ ਜਾਣੀ ਜਾਣ ਹੈ ਜੀ, ਲੋਕੀ ਵੀ ਜਾਣੀ ਜਾਣ ਆ ਅਤੇ ਸਾਨੂੰ ਆਪਣੀ ਸੀਨੀਅਰ ਲੀਡਰਸ਼ਿਪ ਦੇ ਉੱਪਰ ਪੂਰਾ ਮਾਣ ਆ।
ਜੀ ਜੀ
ਜੇ ਉਹਨਾਂ ਨੂੰ ਪਤਾ ਵਾ ਕਿ ਕਿਹੜੇ ਕਾਰਜਕਰਤਾ ਨੂੰ ਕਿੱਥੇ ਕਿਹੜੀ ਚੀਜ਼ ਦੀ ਜ਼ਰੂਰਤ ਆ, ਅਸੀਂ ਉਹਨਾਂ ਨੂੰ ਅਸੀਂ ਜੋ ਵੀ ਪਾਰਟੀ ਵੱਲੋਂ ਅਹੁਦਾ ਮਿਲਿਆ ਉਹ ਸਿਰੇ ਮੱਥੇ ਅਸੀਂ ਪ੍ਰਵਾਨ ਕਰਦੇ ਹਾਂ ਅਤੇ ਸਨਮਾਨ ਕਰਦੇ ਹਾਂ ਅਤੇ ਅਸੀਂ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ, ਆਪਣੀ ਸੀਨੀਅਰ ਲੀਡਰਸ਼ਿਪ ਨੂੰ ਵੀ, ਕਿ ਜਿੱਥੇ ਵੀ ਸਾਨੂੰ ਕੰਮ ਕਰਨ ਦਾ ਮੌਕਾ ਮਿਲੇਗਾ ਅਸੀਂ ਜ਼ਰੂਰ ਕਰਾਂਗੇ, ਕਿਉਂਕਿ ਅਸੀਂ ਪਾਰਟੀ ਦੇ ਵਿੱਚ ਕੋਈ ਅਹੁਦੇ ਸੋਚ ਕੇ ਨਹੀਂ ਸੀ ਮੈਂ ਆਇਆ।
ਠੀਕ ਹੈ,
ਅਸੀਂ ਪਾਰਟੀ ਦੇ ਵਿੱਚ ਆਇਆ ਸੀ ਮੈਂ ਕਿ ਲੋਕਾਂ ਦੇ ਜਿਹੜੇ ਕੰਮ ਹੈਗੇ ਆ, ਨਿੱਕੇ ਨਿੱਕੇ ਕੰਮ ਆ, ਜਿਹੜੇ ਉਹਨਾਂ ਨੂੰ ਮੁਸ਼ਕਿਲਾਂ ਪੇਸ਼ ਆਉਂਦੀਆਂ ਸੀ, ਅਸੀਂ ਉਹਨਾਂ ਨੂੰ ਕੰਮਾਂ ਨੂੰ ਜ਼ਰੂਰ ਕਰਨਾ ਵਾ, ਚਾਹੇ ਉਹ ਸੀਵਰੇਜ ਦਾ ਹੋਵੇ, ਚਾਹੇ ਉਹ ਲਾਈਟ ਦਾ ਹੋਵੇ, ਚਾਹੇ ਉਹਨਾਂ ਨੂੰ ਹੋਰ ਕਿਤੇ ਸ਼ਾਸਨ ਪ੍ਰਸ਼ਾਸਨ ਦੇ ਵਿੱਚ ਕਿਸੇ ਕੰਮ ਨੂੰ ਲੈ ਕੇ, ਜੈਨੂਅਨ ਕੰਮ ਨੂੰ ਲੈ ਕੇ ਕੋਈ ਮੁਸ਼ਕਿਲ ਆਉਂਦੀ ਆ, ਤਾਂ ਅਸੀਂ ਉਹਨਾਂ ਦੇ ਨਾਲ ਅੱਜ ਵੀ ਮੋਢੇ ਨਾਲ ਮੋਢਾ ਲਾ ਕੇ ਪਹਿਲੇ ਤੌਰ 'ਤੇ ਅਸੀਂ ਖੜ੍ਹੇ ਹੋਵਾਂਗੇ।
ਠੀਕ ਹੈ, thank you.
ਇਸੇ ਚੀਜ਼ ਨੂੰ ਸਮਝਦਿਆਂ ਹੋਇਆਂ ਅਸੀਂ ਪਾਰਟੀ ਨੂੰ ਸਰਕਾਰ ਦੇ ਵਿੱਚ ਲੈ ਕੇ ਆਏ ਹਾਂ ਅਤੇ ਸਰਕਾਰ ਨੂੰ ਅਸੀਂ ਲੋਕਾਂ ਦੇ ਘਰ ਘਰ ਦੇ ਵਿੱਚ ਲੈ ਕੇ ਜਾ ਰਹੇ ਹਾਂ।
ਆਪ ਦੀ ਸਰਕਾਰ ਆਪਕੇ ਦੁਆਰ।
ਆਪਕੇ ਦੁਆਰ ਜੀ।
ਠੀਕ ਹੈ। ਸਾਡੇ ਨਾਲ ਇਸ ਟਾਈਮ ਜੁੜ ਚੁੱਕੇ ਨੇ ਸੰਦੀਪ ਭਿੰਡਰ ਜੀ ਵੀ ਜੁੜ ਚੁੱਕੇ ਨੇ, ਜਿਹੜੇ ਪਾਰਟੀ ਦੇ ਇਹ ਵੀ ਇੱਕ ਜੁਝਾਰੂ ਕਾਰਜਕਰਤਾ ਨੇ। ਸੰਦੀਪ ਜੀ, ਤੁਸੀਂ ਵੀ ਆਏ ਜੇ ਆਪਣੀ ਵਾਰਡ ਚੋਂ ਤੇ ਇਸ ਟਾਈਮ ਵਾਰਡ ਨੰਬਰ 71, ਉਹ ਸਪੈਸ਼ਲੀ ਅਗਰ ਟਾਈਮ ਦੇਖਿਆ ਜਾਏ ਤਾਂ ਕਾਫੀ ਹੋ ਚੁੱਕਾ ਹੈ, ਸ਼ਾਮ ਦਾ ਟਾਈਮ ਹੈ, ਤਾਂ ਪੰਕਜ ਜੀ ਨੂੰ ਮਿਲਣ ਆਏ ਜਾਂ ਉਹਨਾਂ ਨੂੰ ਵਧਾਈਆਂ ਦੇਣ ਆਏ ਜੇ?
ਸਭ ਤੋਂ ਪਹਿਲਾਂ ਤਾਂ ਤੁਹਾਡੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਮੇਰੇ ਵੱਲੋਂ।
ਸਤਿ ਸ਼੍ਰੀ ਅਕਾਲ ਜੀ।
ਦੂਸਰੀ ਗੱਲ, ਮੇਰੇ ਭਰਾ ਪੰਕਜ ਨੂੰ ਵਧਾਈ ਹੈ ਬਹੁਤ ਬਹੁਤ ਮੇਰੇ ਵੱਲੋਂ ਕਿ ਇੱਕ ਤਾਂ ਅਸੀਂ ਕੁਲੀਗ ਹਾਂ, ਪਾਰਟੀ 'ਚ ਇਕੱਠੇ ਕੰਮ ਕਰਦੇ ਹਾਂ।
ਜੀ ਜੀ
ਐਜ਼ ਏ ਬਲੋਕ ਉਹਨਾਂ ਵੀ ਕੰਮ ਕੀਤਾ, ਐਜ਼ ਏ ਬਲੋਕ ਮੈਂ ਵੀ ਕੰਮ ਕੀਤਾ। ਮੈਂ ਆਪਣੀ ਵਾਰਡ ਦੀ ਸੇਵਾ ਵੀ ਕਰਦਾ, ਉਹ ਵੀ ਆਪਣੀ ਵਾਰਡ ਦੀ ਸੇਵਾ ਕਰਦੇ ਨੇ। ਯੂਥ ਵਿੰਗ 'ਚ ਵੀ ਆਪਾਂ ਇਕੱਠੇ ਹਾਂ, ਯੂਥ 'ਚ ਮੇਰੇ ਸੀਨੀਅਰ ਨੇ।
ਜੀ ਜੀ ਓਕੇ।
ਔਰ ਹਰ ਜਿੰਨੀਆਂ ਤੁਸੀਂ ਦੇਖੋ ਜਿੰਨੀਆਂ ਇਲੈਕਸ਼ਨ ਵੀ ਆਈਆਂ, ਸਾਰਿਆਂ 'ਤੇ ਇਕੱਠੇ ਕੰਮ ਕੀਤਾ। ਔਰ ਦਿਲੀ ਖੁਸ਼ੀ ਹੈ ਕਿ ਭਰਾ ਨੂੰ ਪਾਰਟੀ ਨੇ ਸਨਮਾਨ ਦਿੱਤਾ ਔਰ ਵਧੀਆ ਤਰੀਕੇ ਨਾਲ ਕੰਮ ਅੱਗੇ ਵੀ ਕੀਤਾ, ਹੁਣ ਵੀ ਕਰਨਗੇ।
ਕਹਿਣ ਦਾ ਮਤਲਬ ਸਾਡੀ ਵਾਰਡ ਸਾਡਾ ਪਰਿਵਾਰ।
ਬਿਲਕੁਲ। ਮੈਂ ਤੁਹਾਡੇ ਮਾਧਿਅਮ ਰਾਹੀਂ ਆਪਣੀ ਪਾਰਟੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਸਾਡੇ ਭਰਾ ਦੀ ਕਾਬਲੀਅਤ ਆ, ਇੱਕ ਇੰਜੀਨੀਅਰ ਮਤਲਬ ਟੀਚਰ ਵੀ ਆ, ਔਰ ਜਿੰਨੀ ਕਾਰਪੋਰੇਸ਼ਨ ਨੇ ਕੰਮਾਂ ਦੀ ਨੌਲੇਜ ਸਾਡੇ ਭਰਾ ਨੂੰ ਆ, ਪਾਰਟੀ ਨੂੰ ਤੁਹਾਡੇ ਮਾਧਿਅਮ ਇਹ ਹੈ ਵੀ ਵੀਰ ਨੂੰ ਕਿਤੇ ਨਾ ਕਿਤੇ ਆਪਣੇ ਕਾਰਪੋਰੇਸ਼ਨ ਦੇ ਵਿੱਚ ਵੀ ਕੋਈ ਸਰਕਾਰੀ ਅਹੁਦਾ ਠੀਕ ਹੈ ਦਿੱਤਾ ਦਿੱਤਾ ਜਾਵੇ।
ਟੀਚਰ ਹੈ। ਮੇਰਾ ਉਹੀ ਸਵਾਲ ਆ ਗਿਆ ਜਿਹਦੇ 'ਚ ਮੈਂ ਕਿਹਾ ਸੀ ਕਿ ਤੁਹਾਡੀ ਕਾਬਲੀਅਤ ਦੇ ਹਿਸਾਬ ਨਾਲ ਅਹੁਦਾ ਛੋਟਾ ਤਾਂ ਨਹੀਂ?
ਕਾਬਲੀਅਤ ਹਿਸਾਬ ਦੇ ਨਾਲ ਅਹੁਦਾ ਚਲੋ ਪਾਰਟੀ ਨੇ ਵੇਖਣਾ ਜੀ, ਉਹ ਤੇ ਪਾਰਟੀ ਦਾ ਕੰਮ ਆ, ਪਾਰਟੀ ਨੇ ਕਿੱਥੇ ਕਿਹੜੇ ਵਰਕਰ ਨੂੰ ਕਿੱਥੇ ਰੱਖਣਾ ਹੈ ਨਾ ਜੀ। ਬਾਕੀ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਕਾਰਪੋਰੇਸ਼ਨ ਦੇ ਅੰਦਰ ਜਿੰਨੀ ਵੀਰ ਨੂੰ ਨੌਲੇਜ ਨਾ, ਸਾਡੇ ਭਰਾ ਨੂੰ ਕਾਰਪੋਰੇਸ਼ਨ ਨੇ ਕੋਈ ਨਾ ਕੋਈ ਅਹੁਦਾ ਵੱਡਾ ਹੋਣਾ ਚਾਹੀਦਾ ਔਰ ਅਸੀਂ ਦਿਲੀ ਚਾਅ ਇਹ ਵੀ ਰਹੂਗੀ ਕਿ ਕਿਤੇ ਨਾ ਕਿਤੇ ਪੰਜਾਬ ਲੈਵਲ 'ਤੇ ਸਾਡੇ ਭਰਾ ਨੂੰ ਉੱਚਾ ਚੁੱਕਿਆ ਜਾਵੇ ਤੇ ਵੱਡੇ ਲੀਡਰ ਬਣਾਇਆ ਜਾਵੇ ਜੀ। ਛੋਟੇ ਘਰਾਂ ਤੋਂ ਉੱਠੇ ਹਾਂ ਜੀ, ਛੋਟੇ ਘਰਾਂ ਤੋਂ ਉੱਠੇ ਹਾਂ।
ਆਮ ਆਦਮੀ ਪਾਰਟੀ ਡਾਊਨ ਟੂ ਅਰਥ ਅਸੀਂ ਬੰਦੇ।
ਬਿਲਕੁਲ ਬਿਲਕੁਲ ਬਿਲਕੁਲ। ਔਰ ਇੱਕ ਉਦਾਹਰਨ ਵੀ ਹੈ ਜੀ ਸਾਡੇ ਭਰਾ ਨੂੰ, ਜਿੱਦਾਂ ਮਤਲਬ ਅਸੀਂ ਵੀ ਛੋਟੇ ਘਰ ਤੋਂ ਹਾਂ, ਇਹ ਵੀ ਛੋਟੇ ਘਰ ਤੋਂ ਨੇ। ਮੈਂ ਵੀ ਇਲੈਕਸ਼ਨ ਲੜ ਚੁੱਕਾ 83 ਨੰਬਰ ਤੋਂ।
ਜੀ ਜੀ ਜੀ
ਠੀਕ ਹੈ, ਪਾਰਟੀ ਨੂੰ ਜਿੱਦਾਂ ਜਿੱਦਾਂ ਸਾਡੀ ਡਿਊਟੀ ਲਾਈ, ਆਪਾਂ ਕੰਮ ਨਿਭਾਉਂਦੇ ਹਾਂ, ਗਾਂਹ ਵੀ ਨਿਭਾਵਾਂਗੇ ਜਿੱਦਾਂ ਡਿਊਟੀ ਸਾਨੂੰ ਮਿਲੂਗੀ।
ਠੀਕ ਹੈ।
ਧੰਨਵਾਦ ਜੀ।
ਹੁਣ ਵਾਰਡ ਨੰਬਰ 71 ਦੇ ਜੋ ਸਾਡੇ ਨਾਲ ਸਾਡੇ ਆਪਣੇ ਵੀ ਅਜ਼ੀਜ਼ ਔਰ ਮੇਰੇ ਨੇਬਰ ਵਰਿੰਦਰ ਜੀ ਵੀ ਜੁੜ ਚੁੱਕੇ ਨੇ। ਸਰ, ਤੁਸੀਂ ਵੀ ਜੇ, ਔਰ ਬੜਾ ਅੱਛਾ ਲੱਗਦਾ ਵਾ ਜਦੋਂ ਕਿ ਆਪਣੀ ਵਾਰਡ ਦਾ ਕੋਈ ਪੜ੍ਹਿਆ ਲਿਖਿਆ ਇੱਕ ਲੜਕਾ ਔਰ ਐਡਾ ਵੱਡਾ ਅਹੁਦਾ ਮਿਲਦਾ ਵਾ ਔਰ ਹੱਥਾਂ 'ਚ ਖੇਡਿਆ ਤੁਹਾਡੇ ਵੀ। ਕੀ ਕਹਿਣਾ ਚਾਹੋਗੇ ਪੰਕਜ ਜੀ ਬਾਰੇ ਤੁਸੀਂ?
ਮੈਂ ਸਭ ਤੋਂ ਪਹਿਲੇ ਤੇ ਪੰਕਜ ਜੀ ਨੂੰ ਵਧਾਈ ਦਿੰਦਾ ਮੈਂ, ਜਿਹੜੇ ਕਿ ਇਹਨਾਂ ਨੂੰ ਸਰਕਾਰ ਨੇ ਇਹ ਅੱਛਾ ਅਹੁਦਾ ਦਿੱਤਾ ਹੈ। ਮੈਂ ਇਹਨਾਂ ਨੂੰ ਸ਼ੁਰੂ ਤੋਂ ਹੀ ਜਾਣਦਾ ਜਦੋਂ ਇਹ ਛੋਟੇ ਜਿਹੇ ਹੁੰਦੇ ਸੀਗੇ, ਕਿਉਂਕਿ ਅਸੀਂ ਇਸ ਮੁਹੱਲੇ ਦੇ ਵਿੱਚ ਇਹਨਾਂ ਨੇ ਬਹੁਤ ਕੰਮ ਕਰਵਾਏ ਹੈ ਜਿਹੜੇ ਕਿ ਮੇਰੇ ਸਾਹਮਣੇ ਕਰਾਏ ਹੈ।
ਜੀ ਜੀ
ਔਰ ਇਹ ਇੱਕ ਉਹ ਅਣਥੱਕ ਵਰਕਰ ਹੈ ਜਿਨ੍ਹਾਂ ਨੇ ਰਾਤ ਨੂੰ 2-2 ਵਜੇ ਤੱਕ ਮੇਰੇ ਸਾਹਮਣੇ ਸਾਡੀ ਵਾਰਡ ਦੇ ਕੋਈ ਰੋਡ ਡੈਮੇਜ ਹੈ ਜਾਂ ਕੋਈ ਸੀਵਰ ਪ੍ਰੋਬਲਮ ਹੈ ਜਾਂ ਇਲੈਕਟ੍ਰਿਸਿਟੀ ਦੀ ਪ੍ਰੋਬਲਮ ਹੈ ਜਾਂ ਕੋਈ ਹੋਰ ਵੀ ਇਹੋ ਜਿਹੀ ਕੋਈ ਦਿੱਕਤ ਪੇਸ਼ ਆਉਂਦੀ ਸੀ ਪਬਲਿਕ ਨੂੰ, ਔਰ ਅਗਰ ਰਾਤ ਨੂੰ 2 ਵਜੇ ਫੋਨ ਕੀਤਾ ਹੈ ਤੇ ਜਿੱਥੇ ਤੱਕ ਮੇਰਾ ਖਿਆਲ ਹੈ ਕਿ ਕੋਈ ਐਸਾ ਸਮਾਂ ਨਹੀਂ ਵੀ ਇਹ ਨਾ ਆਏ ਹੋਣ, ਰੋਟੀ ਖਾਣ ਜਾਂ ਨਾ ਖਾਣ, ਰਾਤ ਨੂੰ ਸੌਣ ਜਾਂ ਨਾ ਸੌਣ, ਬਟ ਇਹ ਉਸ ਵੇਲੇ ਐਟ the support public ਦੇ ਵਿੱਚ ਹਾਜ਼ਰ ਹੋਏ ਨੇ। ਔਰ ਜੋ ਇਹਨਾਂ ਦੀ ਕਾਰਗੁਜ਼ਾਰੀ ਹੈ ਉਸ ਦੇ ਮੁਤਾਬਕ ਮੈਂ ਇਹ ਕਹਾਂਗਾ ਇਹਨਾਂ ਨੂੰ ਇਸ ਤੋਂ ਵੀ ਉੱਚਾ ਅਹੁਦਾ ਸਰਕਾਰ ਨੂੰ ਦੇਣਾ ਚਾਹੀਦਾ ਹੈ ਤਾਂ ਕਿ ਇਹ ਹੋਰ ਵੀ ਅੱਗੇ ਵੱਧ ਚੜ੍ਹ ਕੇ ਕੰਮ ਕਰਨ। ਔਰ ਸਾਡੀਆਂ ਇਹੀ ਦੁਆਵਾਂ ਨੇ ਕਿ ਆਉਣ ਵਾਲੇ ਸਮੇਂ 'ਚ ਪਾਰਟੀ ਵਾਸਤੇ ਔਰ ਆਪਣੇ ਏਰੀਏ ਵਾਸਤੇ ਵੱਧ ਤੋਂ ਵੱਧ ਕੰਮ ਕਰਨ।
ਹੁਣ ਅੰਕਲ ਤੁਹਾਡਾ ਨਾਮ ਹੈ? ਇੱਕ ਸ਼ਖਸ ਨਾਲ ਹੋਰ ਮਿਲਾਉਣ ਲੱਗਾ ਮੈਂ ਤੁਹਾਨੂੰ। ਉਹ ਪਹਿਲਾਂ ਤਾਂ ਮੈਂ ਚਿਹਰਾ ਦਿਖਾਣਾ ਉਹਨਾਂ ਦਾ। ਅਗਰ ਗੱਲ ਕੀਤੀ ਜਾਵੇ ਤਾਂ ਜੋੜੀ ਸੀ ਹੈ ਰਾਮ ਲਖਨ ਦੀ ਕਹਿ ਦਿਓ ਫਿਲਮੀ ਸਟਾਈਲ ਦੇ ਵਿੱਚ, ਜਾਂ ਜੈ ਵੀਰੂ ਦੀ ਕਹਿ ਦਿਓ, ਤਾਂ ਜੈ ਵੀਰੂ ਦੀ ਜੋੜੀ ਦੇ ਵਿੱਚ ਹਮੇਸ਼ਾ ਸੁਖਦੇਵ ਭਾਜੀ ਜਿਹੜੇ ਨੇ ਨਾਲ ਰਹੇ ਨੇ ਪੰਕਜ ਜੀ ਦੇ ਨਾਲ। ਔਰ ਕਈ ਇਹਨਾਂ ਦੀ ਐਸੇ ਇਵੈਂਟਸ, ਕਈ ਮੀਟਿੰਗਸ ਜਿਹੜੀਆਂ ਸੀ ਉਹ ਮੈਂ ਖੁਦ ਵੀ ਨੋਟ ਕੀਤੀਆਂ ਔਰ ਆਪਣੇ ਚੈਨਲ ਤੇ ਵੀ ਉਹ ਚੀਜ਼ਾਂ highlight ਕੀਤੀਆਂ। ਤੁਸੀਂ ਵੀ ਭਾਜੀ ਹਮੇਸ਼ਾ ਨਾਲ ਰਹੇ ਜੇ। ਅੱਜ ਪੰਕਜ ਭਾਈ ਨੂੰ ਅਹੁਦਾ ਮਿਲਿਆ ਵਾ ਪਾਰਟੀ ਵੱਲੋਂ, ਰਿਸਪੈਕਟੇਬਲ ਅਹੁਦਾ ਜਿਹਨੂੰ ਕਿਹਾ ਜਾਂਦਾ ਵਾ, ਤਾਂ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਬਹੁਤ ਖੁਸ਼ੀ ਹੋਈ ਹੈ ਜੀ ਇਹ ਖਬਰ ਸੁਣ ਕੇ ਕਿ ਪੰਕਜ ਜੀ ਨੂੰ ਜਿਹੜਾ ਕੋਆਰਡੀਨੇਟਰ ਲਾਇਆ ਗਿਆ ਵਾ ਹਲਕਾ ਵੈਸਟ ਦਾ, ਸਾਨੂੰ ਬਹੁਤ ਖੁਸ਼ੀ ਹੋਈ ਹੈ। ਇਹ ਅਣਥੱਕ ਲੀਡਰ ਨੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਝੰਡਾ ਚੁੱਕ ਕੇ ਇਲੈਕਸ਼ਨ ਤੋਂ ਪਹਿਲਾਂ ਜਦੋਂ ਆਮ ਆਦਮੀ ਪਾਰਟੀ ਹੋਂਦ 'ਚ ਆਈ ਹੈ, ਇਸ ਵੈਸਟ ਵਿੱਚ ਇਹਨਾਂ ਨੇ ਜਿਹੜਾ ਆਮ ਆਦਮੀ ਪਾਰਟੀ ਦਾ ਝੰਡਾ ਚੁੱਕਿਆ ਔਰ ਘਰ ਘਰ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਕਿ ਆਮ ਆਦਮੀ ਪਾਰਟੀ ਨੂੰ ਲੈ ਕੇ ਆਓ, ਇਹਨਾਂ ਨੂੰ ਵੋਟ ਪਾਓ, ਇਮਾਨਦਾਰ ਪਾਰਟੀ ਹੈ, ਤੁਹਾਡਾ ਮਤਲਬ ਹਲਕੇ ਦਾ ਵਿਕਾਸ ਕਰੇਗੀ। ਇਹ ਉਸੇ ਤਰ੍ਹਾਂ ਹੀ ਅੱਜ ਤੱਕ ਇਹ ਮਤਲਬ ਮਿਹਨਤ ਕਰ ਰਹੇ ਨੇ ਔਰ ਕਰਦੇ ਰਹਿਣਗੇ। ਧੰਨਵਾਦ।
ਠੀਕ ਹੈ ਜੀ।
ਤਾਂ ਇਹ ਸੀ ਜਿਹੜੀ ਅਸੀਂ ਤੁਹਾਨੂੰ ਆਪਣੇ ਚੈਨਲ ਦੇ ਉੱਤੇ ਖਬਰ ਦਿਖਾਈ ਹੈ, ਪੰਕਜ ਸ਼ਰਮਾ ਜੀ, ਇੰਜੀਨੀਅਰ ਪੰਕਜ ਸ਼ਰਮਾ ਜੀ, ਜਿਨ੍ਹਾਂ ਨੂੰ ਕਾਫੀ ਲੰਬੇ ਸਮੇਂ ਤੋਂ ਮੈਂ ਵੀ ਜਾਣਦਾ ਵਾਂ। ਆਮ ਆਦਮੀ ਪਾਰਟੀ ਦੇ ਵਾਸਤੇ ਇਹਨਾਂ ਨੇ ਦਿਨ ਰਾਤ ਇੱਕ ਅਣਥੱਕ ਮਿਹਨਤ ਕੀਤੀ ਔਰ ਇਹਨਾਂ ਵਰਗੇ ਹਜ਼ਾਰਾਂ ਕਾਰਜਕਰਤਾ ਜਿਹੜੇ ਸੀ, ਜਿਨ੍ਹਾਂ ਵੱਲੋਂ ਕਿ ਇਹ ਮਿਹਨਤ ਕਰਕੇ ਅੱਜ ਪਾਰਟੀ ਜਿਹੜੀ ਹੈ ਪੰਜਾਬ ਦੀ ਹੋਂਦ ਦੇ ਵਿੱਚ ਹੈ ਔਰ ਰਿਕਾਰਡ ਤੋੜ ਸੀਟਾਂ ਦੇ ਉੱਤੇ ਪੰਜਾਬ ਦੇ ਵਿੱਚ ਆਪਣੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਮਾਨ ਜੀ ਨੂੰ ਲੈ ਕੇ ਆਂਦਾ ਗਿਆ ਸੀ। ਤਾਂ ਸਾਰੀ ਟੀਮ ਹੈ ਔਰ ਦਿਖਾ ਰਿਹਾ ਤੁਹਾਨੂੰ ਔਰ ਇੱਥੇ ਖਬਰ ਨੂੰ ਖਤਮ ਕਰਦੇ ਹੋਏ ਮੇਰੇ ਨਾਲ ਮੇਰਾ ਦੋਸਤ ਮਨਦੀਪ ਔਰ ਮੈਂ ਤੁਹਾਡਾ ਆਪਣਾ ਹੋਸਟ ਅਜੇ ਸ਼ਿੰਗਾਰੀ। ਜੈ ਹਿੰਦ, ਮੇਰਾ ਭਾਰਤ ਮਹਾਨ।